ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨਾਂ ਤੇ ਜੋ ਜੋੜ ਮੇਲਾ ਚੱਲ ਰਿਹਾ 5, 6, 7 ਨੂੰ, ਉਹਦੀ ਤਿਆਰੀ ਵਿੱਚ ਗੁਰੂ ਕੇ ਬਾਗ ਵਾਲੇ ਬਾਬਾ ਜੀ ਸੰਤ ਬਾਬਾ ਸਤਨਾਮ ਸਿੰਘ ਜੀ, ਉਹਨਾਂ ਦੀ ਰਹਿਨੁਮਾਈ ਹੇਠ ਬਾਬਾ ਮੁਖਤਾਰ ਸਿੰਘ ਜੀ ਭਿੰਡੀ ਔਲਖ, ਸ੍ਰੀ ਛੇਵੀਂ ਪਾਤਸ਼ਾਹੀ ਸ੍ਰੀ ਹਰਗੋਬਿੰਦ ਪਾਤਸ਼ਾਹ ਜੀ ਦੇ ਗੁਰਦੁਆਰੇ ਤੋਂ ਰਵਾਨਾ ਹੋਣ ਲੱਗੇ ਆ। ਫਰੂਟਾਂ ਦੇ ਲੰਗਰ, ਆਪਣਾ ਰੋਹ ਦਾ ਲੰਗਰ ਤੇ ਸੰਗਤਾਂ ਹੁੰਮ ਹੁਮਾ ਕੇ ਬਹੁਤ ਵੱਧ ਚੜ੍ਹ ਕੇ ਤੇ ਬਾਬਾ ਬੁੱਢਾ ਸਾਹਿਬ ਵੱਲ ਨੂੰ ਰਵਾਨਗੀ ਪਾਉਣ ਲੱਗੇ ਆ। ਤੇ ਬਾਬਾ ਜੀ ਨਾਲ ਸੰਗਤ ਬਹੁਤ ਅੱਜ ਉਤਸ਼ਾਹ ਵਾ ਤੇ ਹੁਣ ਤਿਆਰੀ ਆ ਬਾਬਾ ਜੀ ਜਾ ਕੇ ਤੇ ਸੰਗਤਾਂ ਦੀ ਸੇਵਾ ਦੇ ਵਿੱਚ। ਇਹ ਬਾਬਾ ਜੀ ਇਹਦਾ, ਹੈਂ? ਇਹ ਅੱਠਵਾਂ ਲੰਗਰ ਜੀ। ਤੇ ਚਲੋ ਸੰਗਤਾਂ ਵੱਧ ਚੜ੍ਹ ਕੇ ਆਉਣ ਤੇ ਸਮਾਂ ਵੀ ਜਿਹੜਾ ਪਿਛਲਾ ਸੀ ਉਹਦੇ ਵਿੱਚ ਜੋ ਪਾਣੀਆਂ ਦਾ ਸੀ ਤੇ ਉਹਦੇ ਕਰਕੇ ਜਾਪਦਾ ਸੀ ਵੀ ਪਹਿਲੋਂ ਥੋੜ੍ਹਾ ਸੰਗਤ ਦਾ, ਪਰ ਨਹੀਂ, ਸਤਿਗੁਰ ਨੇ ਆਪਣੇ ਕਾਰਜ ਆਪ ਹੀ ਸਵਾਰ ਲਏ ਨੇ ਤੇ ਸੰਤਾਂ ਮਹਾਂਪੁਰਖਾਂ ਨੇ ਵੇਖੋ ਬੰਨ੍ਹ ਦੀ ਵੀ ਕਿੰਨੀ ਸੇਵਾ ਕੀਤੀ ਆ। ਤੇ ਉਹ ਅਕਾਲ ਪੁਰਖ ਦੀ ਕਿਰਪਾ ਵਾ ਸੰਤ ਬਾਬਾ ਦੇ, ਗੁਰੂ ਕੇ ਬਾਗ ਵਾਲੇ ਬਾਬਾ ਜੀ ਦੇ, ਬਾਬਾ ਮੁਖਤਾਰ ਸਿੰਘ ਜੀ ਇਹਨਾਂ ਤੇ, ਤੇ ਜਿਹੜੀਆਂ ਸੰਗਤਾਂ ਵੱਧ ਚੜ੍ਹ ਕੇ ਇਹਨਾਂ ਦੇ ਨਾਲ ਇਹ ਆਪ ਹੀ ਸੇਵਾ ਕਰਵਾ ਲੈਂਦੇ ਨੇ। ਮੈਂ ਜ਼ਿਆਦਾ ਜ਼ਿਆਦਾ ਗੱਲਾਂ ਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਗੁਰਦਿੱਤਾ, ਮਤੀ ਦਾਸ, ਸਤੀ ਦਾਸ, ਦਿਆਲਾ ਜੀ ਮਹਾਰਾਜ ਸੱਚੇ ਪਾਤਸ਼ਾਹ, ਭਾਈ ਸੰਗਤ ਸਿੰਘ, ਬਾਬਾ ਜੀਵਨ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹ ਆਪ ਜੀ ਦੇ ਚਰਨਾਂ ਕਮਲਾਂ 'ਚ ਅਰਦਾਸ ਬੇਨਤੀ ਕੀਤੀ ਜਾਂਦੀ ਆ। ਆਪ ਜੀ ਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਬਸਾਵਲੀ ਦੇ ਵਿੱਚ ਬਾਬਾ ਹਜ਼ਾਰਾ ਸਿੰਘ ਦੀ ਬਸਾਵਲੀ ਦੇ ਵਿੱਚੋਂ ਮਹਾਰਾਜ ਮੁਖਤਾਰ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਜੋ ਹੁਣ ਇੱਥੇ ਮਹਾਰਾਜ ਜੀ ਮੌਕੇ ਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਉਹ ਜਥੇਦਾਰ ਵਾ, ਸੇਵਾਦਾਰ ਆ ਮਹਾਰਾਜ ਸੱਚੇ ਪਾਤਸ਼ਾਹ ਜੀ। ਉਹ ਇਹ ਬਾਬੇ ਬੀੜ ਚੱਲੇ ਆ ਮਹਾਰਾਜ ਸੱਚੇ ਪਾਤਸ਼ਾਹ, ਟਰਾਲੀਆਂ ਸੰਗਤਾਂ ਚੱਲੇ ਆ ਲੰਗਰ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ, ਸੰਗਤਾਂ ਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਉਹ ਆਈਆਂ ਗਈਆਂ ਸੰਗਤਾਂ ਦੇ ਲੰਗਰ ਛਕਾਉਣ ਵਾਸਤੇ, ਉੱਥੇ ਫਲ ਛਕਾਉਣ ਵਾਸਤੇ, ਜਲ ਪਾਣੀ ਛਕਾਉਣ ਵਾਸਤੇ ਟਰਾਲੀਆਂ ਤਿਆਰ ਕੀਤੀਆਂ ਭਾਈ ਮੁਖਤਾਰ ਸਿੰਘ ਨੇ, ਬਾਬਾ ਜੀ ਉਹਨਾਂ ਨੇ ਮਹਾਰਾਜ ਸੱਚੇ ਪਾਤਸ਼ਾਹ। ਬਾਬਾ ਬੁੱਢਾ ਜੀ, ਬਾਬਾ ਗੁਰਦਿੱਤਾ ਜੀ, ਮਿਹਰਾਂ ਕਰਨੀਆਂ, ਬਾਬਾ ਨਿਧਾਨ ਸਿਆਂ ਫੇਰ ਦੇ ਮੱਕਾ ਮਹਾਰਾਜ ਸੱਚੇ ਪਾਤਸ਼ਾਹ, ਲੰਗਰ ਮੁਖਤਾਰ ਸਿੰਘ ਦਾ ਚੱਲੇ, ਜੈ ਜੈਕਾਰ ਹੋ ਜੇ, ਚੜ੍ਹਦੀ ਕਲਾ ਹੋ ਜੇ ਮਹਾਰਾਜ ਸੱਚੇ ਪਾਤਸ਼ਾਹ।
ਸੰਗਤਾਂ ਮਹਾਰਾਜ ਸੱਚੇ ਪਾਤਸ਼ਾਹ ਆਉਂਦੀਆਂ ਜਾਂਦੀਆਂ ਜਿਹੜੀਆਂ ਜੈ ਜੈਕਾਰ ਕਰਨ ਮੁਖਤਾਰ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ, ਐਨੀ ਜੈ ਜੈਕਾਰ ਹੋਵੇ ਉੱਥੇ ਲੰਗਰ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ। ਇਹਨਾਂ ਖੁਸ਼ੀਆਂ ਦੇ ਵਿੱਚ ਨਾ ਮਹਾਰਾਜ ਸੱਚੇ ਪਾਤਸ਼ਾਹ ਆ ਦਮਦਮਾ ਸਾਹਿਬ ਬਾਬਾ ਲੰਗਰ ਬਾਬਾ ਜੀ ਉਹਨਾਂ ਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਉਹ ਸ਼ਰਦਾਈ ਦਾ ਲੰਗਰ ਤੇ ਦੇਗ ਦਾ ਲੰਗਰ ਤਿਆਰ ਕੀਤਾ ਮਹਾਰਾਜ ਸੱਚੇ ਪਾਤਸ਼ਾਹ। ਦੇਗਾਂ ਤਿਆਰ ਹੋਈਆਂ ਮਹਾਰਾਜ ਸੱਚੇ ਪਾਤਸ਼ਾਹ। ਇਹਨਾਂ ਖੁਸ਼ੀਆਂ ਵਿੱਚ ਜੋ ਬਾਬੇ ਬੁੱਢੇ ਚੱਲੇ ਆ ਨਾ ਲੰਗਰ ਲਾਉਣ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਤਿਆਰੀ ਕੀਤੀ ਆ ਮਹਾਰਾਜ ਸੱਚੇ ਪਾਤਸ਼ਾਹ, ਮਿਹਰਾਂ ਕਰਨੀਆਂ ਆ, ਸ਼ਰਦਾਈਆਂ ਤਿਆਰ ਹੋ ਗਈਆਂ ਵਾ ਮਹਾਰਾਜ ਸੱਚੇ ਪਾਤਸ਼ਾਹ। ਆਪ ਕੋ ਭੋਗ ਲੱਗੇ, ਸੀਤਲ ਪ੍ਰਸਾਦ ਸਾਧ ਸੰਗਤ ਛਕੇ, ਜੋ ਛਕੇ ਤੇਰਾ ਨਾਮ ਸਤਨਾਮ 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 ਜਪੇ। ਸੰਗਤਾਂ ਦੇ ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਸੰਗਤਾਂ ਦੇ ਮਨ ਦੇ ਮਨੋਰਥ ਬਾਬਾ ਬੁੱਢਾ ਜੀ ਪੂਰੇ ਕਰਨੇ, ਜੋ ਸੰਗਤਾਂ ਆਪਣੇ ਦਰ ਤੇ ਚੱਲ ਕੇ ਆਉਣ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖਣੀ ਆ। ਗੁਰੂ ਜੀ ਭੋਗ ਲੱਗੇ ਤੇ ਸੰਗਤਾਂ ਨੂੰ ਬਾਬਾ ਜੀ ਹੋਣਾਂ ਨੂੰ ਆਗਿਆ ਬਖਸ਼ੀ ਕੀਤੀ ਜਾਵੇ ਮਹਾਰਾਜ ਸੱਚੇ ਪਾਤਸ਼ਾਹ ਜੀ, ਲੰਗਰ ਜਾਣ ਦੀ, ਟਰਾਲੀਆਂ ਚਲਾਉਣ ਦੀ, ਮਸ਼ੀਨਰੀਆਂ ਦੇ ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਕਾਰੋਬਾਰ ਬਹੁਤਾ ਚੱਲੇ। ਗੁਰੂ ਨਾਨਕ ਦੇਵ ਤੇਰੇ ਨਾਮ ਦੀ ਹੋਵੇ ਚੜ੍ਹਦੀ ਕਲਾ, ਤੇਰੇ
ਭਾਣੇ ਸਰਬੱਤ ਦਾ ਭਲਾ।
ਉਹ ਆ ਬਾਬਾ ਗੁਰਦਿੱਤਾ, ਬਾਬਾ ਗੁਰਦਿੱਤਾ, ਬਾਬਾ ਗੁਰਦਿੱਤਾ ਸਾਹਿਬ ਦੋਹਰਾਇਆ।